ਕੁਝ ਕੁ ਗੱਲਾਂ ਕਰਨੀਆਂ ਸੀ ਤੁਹਾਡੇ ਨਾਲ ਸ਼ੇਅਰ। ਗੱਲਾਂ ਇਹ ਨੇ ਕਿ ਦੂਸਰੇ ਦੇ ਘਰ ਦੇ ਵਿੱਚ ਦਖਲ ਅੰਦਾਜ਼ੀ ਕਰਨ ਨਾਲ ਬੰਦਾ ਆਪਣੇ ਘਰ ਦਾ ਸੁੱਖ ਚੈਨ ਗਵਾ ਲੈਂਦਾ ਅਤੇ ਇੱਕ ਗਰੀਬ 'ਤੇ ਰੋਅਬ ਮਾਰਨ ਨਾਲ ਕੋਈ ਆਪਾਂ ਉੱਚੇ ਨਹੀਂ ਹੋ ਜਾਂਦੇ, ਆਪਾਂ ਆਪਦੀ ਇੱਜ਼ਤ ਆਪ ਗਵਾਉਂਦੇ ਹਾਂ। 100 ਗੱਲਾਂ ਦੀ ਇੱਕ ਗੱਲ ਕਹਾਂ ਕਿ ਕਿਸੇ ਨੂੰ ਬੋਲਿਆ ਹੋਇਆ ਸ਼ਬਦ ਇੰਨਾ ਕਠੋਰ ਹੁੰਦਾ, ਉਹ ਪੱਥਰ ਦੇ ਬਰਾਬਰ ਹੁੰਦਾ। 100 ਚੰਗਿਆਈਆਂ ਕੀਤੀਆਂ ਹੁੰਦੀਆਂ ਨਾ, ਉਹਨਾਂ 'ਤੇ ਪਾਣੀ ਫਿਰ ਜਾਂਦਾ। ਜੇ ਆਪਾਂ ਕਿਸੇ ਦਾ ਚੰਗਾ ਨਹੀਂ ਕਰ ਸਕਦੇ ਤਾਂ ਉਹਨੂੰ ਮਾੜਾ ਬੋਲਣ ਦੀ ਵੀ ਔਕਾਤ ਨਾ ਰੱਖੋ। ਚਾਦਰ ਦੇਖ ਕੇ ਪੈਰ ਪਸਾਰੋ, ਚਾਦਰ ਤੋਂ ਬਾਹਰ ਪਸਾਰੇ ਹੋਏ ਪੈਰ ਨਾ ਬਹੁਤ ਤੰਗ ਕਰਦੇ ਆ, ਜ਼ਿੰਦਗੀ ਵਿੱਚ ਕਦੇ ਕਾਮਯਾਬ ਨਹੀਂ ਹੋਣ ਦਿੰਦੇ। ਸ਼ੋਸ਼ੇਬਾਜ਼ੀਆਂ ਓਨੀਆਂ ਕੁ ਹੀ ਕਰੋ ਜਿੰਨੀ ਕੁ ਤੁਹਾਡੀ ਜੇਬ ਦਾ ਭਾਰ ਤੁਹਾਨੂੰ ਪਤਾ ਲੱਗਦਾ ਕਿ ਮੇਰੀ ਜੇਬ ਦੇ ਵਿੱਚ ਕੀ ਆ। ਜਦੋਂ ਆਪਾਂ ਨੂੰ ਖੁਦ ਨੂੰ ਫੀਲ ਨਹੀਂ ਹੁੰਦਾ ਕਿ ਮੇਰੀ ਜੇਬ ਦੇ ਵਿੱਚ ਕੀ ਆ ਅਤੇ ਕਿੰਨਾ ਕੁ ਭਾਰ ਆ, ਫਿਰ ਸ਼ੋਸ਼ੇਬਾਜ਼ੀਆਂ ਕਰਨ ਦੀ ਕੀ ਲੋੜ ਆ? ਸਮਝੇ? ਮੈਨੂੰ ਨਹੀਂ ਪਤਾ ਜੋ ਮੈਂ ਬੋਲ ਰਹੀ ਹਾਂ ਸੱਚ ਆ ਜਾਂ ਝੂਠ ਆ, ਪਰ ਜੋ ਮੈਂ ਸੁਣੀ ਆ ਆਪਣੇ ਬਜ਼ੁਰਗਾਂ ਤੋਂ, ਉਹੀ ਗੱਲਾਂ ਸ਼ੇਅਰ ਕੀਤੀਆਂ ਨੇ। ਫਾਲਤੂ ਸੋਸ਼ਲ ਮੀਡੀਆ ਵਾਲੀ ਕੋਈ ਗੱਲ ਨਹੀਂ ਸ਼ੇਅਰ ਕੀਤੀ। ਉਮੀਦ ਨਾਲ ਕਹਿ ਸਕਦੀ ਹਾਂ ਕਿ ਜਿੰਨੇ ਵੀ ਯੂਟਿਊਬਰ ਮੇਰੇ ਨਾਲ ਜੁੜੇ ਹੋਏ ਆ, ਮੇਰੀਆਂ ਗੱਲਾਂ ਨੂੰ ਜ਼ਰੂਰ ਲਾਈਕ ਕਰੋਗੇ। ਧੰਨਵਾਦ।